ਮਾਤਾ ਪਿਤਾ ਦੇ ਵਿਰੁੱਧ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਜਾਂ ਕੋਈ ਟ੍ਰਿਪ ਰਾਈਡਿੰਗ ਕਰਦਾ ਹੈ, ਕੋਈ ਲੰਡਾ ਮੋਟਰਸਾਈਕਲ ਹੈ, ਵਿਦਆਊਟ ਨੰਬਰ ਪਲੇਟ ਘੁੰਮਦਾ ਹੈ, ਉਹਨਾਂ ਤੇ ਇਹ ਸਿਰ ਫਿਰੇ ਮੰਡੀਰ ਹੈ, ਇਹ ਬਹੁਤ ਜ਼ਿਆਦੀਆਂ ਇੱਥੇ ਗੇੜੀਆਂ ਲਾਉਂਦੀਆਂ ਇਹ ਲੜਕੀਆਂ ਨੂੰ ਕਈਆਂ ਵੀ ਅਠਾਰਾਂ ਸਾਲ ਤੋਂ ਘੱਟ ਬੱਚਿਆਂ ਨੂੰ ਜਿਹੜਾ ਵਹੀਕਲ ਨਾ ਦਿਓ।
ਅ, ਸਰ, ਅੱਜ ਤੁਸੀਂ ਗੌਰਮੈਂਟ ਸਕੂਲ ਦੇ ਅ, ਜਿਹੜਾ ਬੁਆਏਜ਼ ਉੱਥੇ ਨਾਕਾ ਲਾਇਆ ਹੈ, ਕਾਰਨ ਕੀ ਹੈ ਜੀ?
ਇਹ ਕਾਰਨ ਇਹ ਹੈ ਜੀ, ਬੜੀਆਂ ਫੋਨ ਕਾਲ ਰਾਹੀਂ ਕੰਪਲੇਂਟਾਂ ਆ ਰਹੀਆਂ ਪਬਲਿਕ ਵੱਲੋਂ। ਇਹ ਜਦੋਂ ਛੁੱਟੀ ਹੁੰਦੀ ਹੈ, ਇੱਥੇ ਇੱਕ ਬੁਆਏ ਸਕੂਲ ਹੈ, ਲੜਕੀਆਂ ਦਾ ਸਕੂਲ ਹੈ, ਔਰ ਲੜਕੀਆਂ ਦੇ ਸਕੂਲ ਨੂੰ ਜਦੋਂ ਛੁੱਟੀ ਹੁੰਦੀ ਹੈ, ਆ ਜਿਹੜੇ ਸਿਰ ਫਿਰੇ ਮੰਡੀਰ ਹੈ, ਇਹ ਬਹੁਤ ਜ਼ਿਆਦੀਆਂ ਇੱਥੇ ਗੇੜੀਆਂ ਲਾਉਂਦੀਆਂ। ਇਹ ਲੜਕੀਆਂ ਨੂੰ ਕਈਆਂ ਤਰ੍ਹਾਂ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਸ ਗੱਲ ਕਰਕੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੇ ਸਟ੍ਰਿਕਟ ਆਰਡਰ ਨੇ, ਮਾਨਯੋਗ ਡੀਆਈ ਸਾਹਿਬ ਵੱਲੋਂ, ਕਿਤੇ ਵੀ ਕੋਈ ਹੁੱਲੜਬਾਜ਼ ਹੁੱਲੜਬਾਜ਼ੀ ਕਰਦਾ ਹੈ ਜਾਂ ਕੋਈ ਟ੍ਰਿਪ ਰਾਈਡਿੰਗ ਕਰਦਾ ਹੈ, ਕੋਈ ਲੰਡਾ ਮੋਟਰਸਾਈਕਲ ਹੈ, ਵਿਦਆਊਟ ਨੰਬਰ ਪਲੇਟ ਘੁੰਮਦਾ ਹੈ, ਉਹਨਾਂ ਤੇ ਸਖਤ ਐਕਸ਼ਨ ਲਿਆ ਜਾਂਦਾ ਹੈ। ਉਸੇ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਆ ਪ੍ਰੈਸ ਕਲੱਬ ਦੇ ਬਾਹਰ ਤੇ ਗੌਰਮੈਂਟ ਕਾਲਜ ਦੇ ਬਾਹਰ ਜਿਹੜਾ ਸਕੂਲ ਦੇ ਨਾਕਾ ਲਗਾਇਆ। ਇੱਥੇ ਜਿਹੜੇ ਮੋਟਰਸਾਈਕਲ ਚੈੱਕ ਕਰ ਰਹੇ ਆ, ਚੈੱਕ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰ ਰਹੇ ਹਾਂ।
ਅ, ਜਿੱਦਾਂ ਹੁਣ ਅ, ਕਈ ਇੱਥੇ ਬੱਚੇ ਸੀਗੇ ਅ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਆ, ਉਹ ਵੀ ਬਾਈਕ ਵਗੈਰਾ ਲਈ ਫਿਰਦੇ ਆ, ਉਹ ਵੀ ਅ, ਆਉਂਦੇ ਜਾਂਦੇ ਦੇਖੇ, ਉਹਨਾਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਪੇਰੈਂਟਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਮੈਂ ਟ੍ਰੈਫਿਕ ਪੁਲਿਸ ਫਿਰੋਜ਼ਪੁਰ ਵੱਲੋਂ, ਜ਼ਿਲ੍ਹਾ ਪੁਲਿਸ ਫਿਰੋਜ਼ਪੁਰ ਵੱਲੋਂ ਕਿ ਅਠਾਰਾਂ ਸਾਲ ਤੋਂ ਘੱਟ ਬੱਚਿਆਂ ਨੂੰ ਜਿਹੜਾ ਵਹੀਕਲ ਨਾ ਦਿਓ। ਇਹਦੇ ਬਾਰੇ ਅਸੀਂ ਬੜਾ ਸੈਮੀਨਾਰ ਲਾ ਕੇ ਪਬਲਿਕ ਪਲੇਸ ਵਾਲੀਆਂ ਥਾਵਾਂ ਤੇ ਦੱਸ ਚੁੱਕੇ ਲੋਕਾਂ ਨੂੰ ਕਿ ਇਹ ਗੈਰ ਕਾਨੂੰਨੀ ਹੈ। ਜੇਕਰ ਬੱਚਾ ਅਠਾਰਾਂ ਸਾਲ ਤੋਂ ਘੱਟ ਕੋਈ ਵਹੀਕਲ ਪਾਉਂਦਾ ਚਲਾਉਂਦਾ ਪਾਇਆ ਜਾਂਦਾ ਤੇ ਉਹਦੇ ਮਾਤਾ ਪਿਤਾ ਦੇ ਵਿਰੁੱਧ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ, ਇਹਨਾਂ ਨੂੰ ਵਹੀਕਲ ਨਾ ਦਿੱਤਾ ਜਾਵੇ। ਜਿਹੜੇ ਬੱਚੇ ਅਸੀਂ ਰੋਕੇ ਆ, ਇਹਨਾਂ ਦੀ ਅਸੀਂ ਵੈਰੀਫਾਈ ਕਰ ਰਹੇ ਹਾਂ, ਡਾਕੂਮੈਂਟ ਕਰ ਰਹੇ ਹਾਂ ਔਰ ਇਹਨਾਂ ਦੇ ਪਰਿਵਾਰ ਤੋਂ ਵੈਰੀਫਾਈ, ਇਹਨਾਂ ਦੇ ਆਧਾਰ ਕਾਰਡ ਵੈਰੀਫਾਈ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊ।